ਮਾਛੀਵਾੜਾ ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣੇ ਵਿੱਚ ਇੱਕ ਪੁਰਾਣਾ ਕਸਬਾ ਹੈ। ਸੰਨ ਸਤਾਰਾਂ ਸੌ ਚਾਰ ਵਿੱਚ ਵੀ ਪੱਕਾ ਕਸਬਾ ਸੀ ਤੇ ਅੱਜ ਵੀ ਇੱਕ ਤਰ੍ਹਾਂ ਦਾ ਛੋਟਾ ਸ਼ਹਿਰ ਹੈ। ਉਸ ਵੇਲੇ ਵੀ ਅਮੀਰਾਂ ਦਾ ਸ਼ਹਿਰ ਸੀ। ਬਾਗ ਤੇ ਬਾਜ਼ਾਰ ਸਨ, ਹਰ ਤਰ੍ਹਾਂ ਦਾ ਕੰਮ ਉਸ ਵਿੱਚ ਹੁੰਦਾ ਸੀ। ਮਾਛੀਵਾੜਾ ਸਿੱਖ ਇਤਿਹਾਸ ਵਿੱਚ ਪੂਜਨੀਕ ਸ਼ਹਿਰ ਹੈ, ਕਿਉਂਕਿ ਉਸਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਯਾਦਾਂ ਸੰਭਾਲ ਕੇ ਰੱਖੀਆਂ ਹਨ। ਦੱਖਣ ਵੱਲ ਸਮਰਾਲੇ ਤੇ ਕੁਰਾਲੀ ਦਾ ਮੋਟਰਾਂ ਟਾਂਗਿਆਂ ਦਾ ਅੱਡਾ ਹੈ। ਉਸ ਅੱਡੇ ਤੋਂ ਸ਼ਹਿਰ ਵੱਲ ਜਾਈਏ, ਸ਼ਹਿਰ ਦੇ ਵਿੱਚੋਂ ਦੀ ਅਗਲੇ ਪਾਸੇ ਪੂਰਬ ਉੱਤਰ ਦਿਸ਼ਾ ਦੀ ਨੁੱਕਰ ਵਿੱਚ ਕੋਈ ਸਵਾ ਕੁ ਮੀਲ ਦੂਰ ਅੰਬਾਂ ਦਾ ਬਾਗ ਹੈ ਤੇ ਸੜਕ ਉੱਤੇ ਉੱਚੀਆਂ ਟਾਹਲੀਆਂ, ਉੱਥੋਂ ਤੀਕ ਪੱਕੀ ਸੜਕ ਹੈ। ਉੱਥੇ ਆ ਜਾਂਦਾ ਹੈ ਗੁਰਦੁਆਰਾ ਚਰਨ ਕੰਵਲ ਸਾਹਿਬ। ਗੁਰਦੁਆਰਾ ਚਰਨ ਕੰਵਲ ਦੇ ਪੱਛਮ ਵੱਲ ਪੈਲੀ ਦੀ ਵਾਟ ਤੇ ਇੱਕ ਖੂਹ ਹੈ। ਉਸ ਖੂਹ ਉੱਤੇ ਟੂਟੀਆਂ ਵੀ ਬਣੀਆਂ ਹਨ। ਹਲਟੀ ਹੈ ਤੇ ਪਾਣੀ ਦਿੰਦਾ ਹੈ, ਪਾਣੀ ਪੀਣ ਵਾਸਤੇ ਵੀ ਤੇ ਖੇਤਾਂ ਨੂੰ ਦੇਣ ਵਾਸਤੇ ਵੀ। ਖੇਤਾਂ ਤੋਂ ਭਾਵ ਬਾਗ ਦੀਆਂ ਪੈਲੀਆਂ ਨੂੰ। ਉਹ ਬਾਗ, ਉਹ ਖੂਹ ਸਤਿਗੁਰੂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਯਾਦ ਵਾਲਾ ਖੂਹ ਹੈ। ਉਸ ਖੂਹ ਵਿੱਚੋਂ ਕਦੀ ਚੋਜੀ ਪਿਤਾ ਜੀ ਨੇ ਜਲ ਪੀਤਾ ਸੀ ਪੋਹ ਦੇ ਦਿਨਾਂ ਵਿੱਚ। ਖੂਹ ਦਾ ਨਿੱਘਾ ਜਲ, ਜਿਹੜਾ ਜਲ ਉਸ ਵੇਲੇ ਅੰਮ੍ਰਿਤ ਰੂਪ ਬਣਿਆ, ਉਸ ਖੂਹ ਦੇ ਦਰਸ਼ਨ ਕਰਨ ਲਈ ਜਦੋਂ ਕੋਈ ਸ਼ਰਧਾਲੂ ਜਾਂਦਾ ਹੈ ਤਾਂ ਖੂਹ ਦੀ ਚੁੱਪ ਅਡੋਲ ਅਵਸਥਾ ਤਿੰਨ ਸੌ ਸਾਲ ਦੇ ਲਗਭਗ ਦੀ ਬੀਤੀ ਘਟਨਾ ਇੱਕ ਸਾਖੀ ਦੇ ਰੂਪ ਵਿੱਚ ਸੁਣਾਉਂਦਾ ਹੈ। ਇੱਥੇ ਸ਼੍ਰੀ ਕਲਗੀਧਰ ਪਿਤਾ ਜੀ ਦੀਨ ਦੁਨੀਆ ਦੇ ਮਾਲਕ ਝਾੜ ਸਾਹਿਬ ਤੋਂ ਪੈਦਲ ਚੱਲ ਕੇ ਨੰਗੀ ਪੈਰੀਂ ਰਾਤ ਤਾਰਿਆਂ ਦੀ ਡਲਕ ਤੇ ਹਨੇਰੇ ਵਿੱਚ ਠਰੀ ਰੇਤ ਉੱਤੇ ਨੰਗੇ ਪੈਰ ਰੱਖਦੇ ਹੋਏ ਇੱਥੇ ਪਹੁੰਚੇ ਸਨ। ਉਹ ਜਿੰਨੀ ਹਨੇਰੀ ਸੀ ਓਨੀ ਹੀ ਠਰੀ ਹੋਈ ਸੀ। ਸਾਰੇ ਪਸ਼ੂ, ਪੰਛੀ ਤੇ ਮਨੁੱਖ ਕਿਸੇ ਨਾ ਕਿਸੇ ਘਰ ਵਿੱਚ ਨਿੱਘੇ ਸੁੱਤੇ ਸਨ, ਪਰ ਪਿਆਰਾ ਮਾਹੀ ਉਸ ਵੇਲੇ ਇੱਥੇ ਪੁੱਜਾ। ਦਿਨ ਦੇ ਚੜ੍ਹਾਅ ਨਾਲ ਆਇਆ। ਅੱਕਾਂ ਦੀਆਂ ਕਰੂੰਬਲਾਂ ਤੇ ਜੰਗਲ ਦੇ ਫਲ ਪੱਤੇ ਕੁਝ ਖਾਧੇ ਸਨ। ਉਸ ਬਨਸਪਤੀ ਖੁਰਾਕ ਨੇ ਪਿਆਸ ਲਾਈ ਸੀ। ਭਾਵੇਂ ਮਾਹੀ ਥੱਕਿਆ ਸੀ, ਉਨੀਂਦਰੇ ਵਿੱਚ ਸੀ, ਪੈਰਾਂ ਦੀਆਂ ਤਲੀਆਂ ਵਿੱਚੋਂ ਲਹੂ ਸਿੰਮਦਾ ਸੀ, ਛਾਲੇ ਪਏ ਸਨ ਤੇ ਸੋਜ ਨਾਲ ਪੈਰ ਭਾਰੇ ਹੋ ਗਏ ਸਨ। ਫਿਰ ਵੀ ਉਸਨੇ ਖੂਹ ਆਪ ਗੇੜਿਆ, ਆਪ ਭਰੀਆਂ ਟਿੰਡਾਂ ਉੱਪਰ ਲਿਆਂਦੀਆਂ। ਰੇਤਲੀ ਧਰਤੀ ਦੇ ਖੂਹ ਦਾ ਪਾਣੀ ਨਿੱਘਾ ਸੀ। ਭਰੀ ਹੋਈ ਟਿੰਡ ਆਈ, ਉਸ ਨੂੰ ਖੋਲ੍ਹਿਆ ਤੇ ਬੁੱਲ੍ਹਾਂ ਨਾਲ ਲਾ ਕੇ ਪੀ ਗਏ। ਛੇ ਪਹਿਰ ਤੋਂ ਪਾਣੀ ਪੀਣ ਲਈ ਨਹੀਂ ਸੀ ਮਿਲਿਆ। ਰਾਹ ਵਿੱਚ ਕੋਈ ਖੂਹ ਨਜ਼ਰ ਨਾ ਪਿਆ। ਜੰਗਲ ਤੇ ਬਰੇਤਾ ਧਰਤੀ ਤੇ ਘੁੰਮਦੇ ਰਹੇ ਸਨ। ਪਾਣੀ ਪੀ ਕੇ ਪੂਰਬ ਵਾਲੇ ਪਾਸੇ ਬਾਗ ਵਿੱਚ ਜੰਡ ਸੀ। ਉਸ ਜੰਡ ਦੇ ਹੇਠਾਂ ਧਰਤੀ ਉੱਤੇ ਬਾਂਹ ਸਿਰ ਹੇਠਾਂ ਰੱਖ ਕੇ ਲੇਟ ਗਏ। ਉਹਨਾਂ ਨੇ ਧਰਤੀ ਦੇ ਠਰੀ ਤੇ ਅਣਕੱਜੀ ਹੋਣ ਦਾ ਖਿਆਲ ਨਾ ਕੀਤਾ। ਜਾਮੇ ਨਾਲ ਹੀ ਲੇਟੇ, ਕਿਉਂਕਿ ਥਕੇਵਾਂ ਬੇਅੰਤ ਹੋ ਗਿਆ ਸੀ।
ਲੇਟਣ ਸਮੇਂ ਮਾਲਕ ਪਰਮਾਤਮਾ ਦਾ ਖਿਆਲ ਆਇਆ। ਉਸ ਦੇ ਪਿਆਰ ਵਿੱਚ ਸੀ ਤਾਂ ਘਰੋਂ ਬੇਘਰ ਹੋਏ ਫਿਰਦੇ ਸਨ। ਉਸ ਵੇਲੇ ਦੁੱਧ ਤੇ ਪਾਣੀ ਦਾ ਪਿਆਰ ਕਹਾਣੀ ਚੇਤੇ ਆਈ ਤੇ ਸੁੱਤੇ ਸਿੱਧ ਸੱਚੇ ਪ੍ਰਭੂ ਪਿਆਰ ਵਿੱਚ ਰੰਗੇ ਗਏ ਤੇ ਸ਼ਬਦ ਮੂੰਹੋਂ ਉਚਾਰਿਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ, ਭੱਠ ਖੇੜਿਆਂ ਦਾ ਰਹਿਣਾ। ਐਉਂ ਸੋਚਦੇ ਪ੍ਰਭੂ ਅਕਾਲ ਪੁਰਖ ਦਾ ਧਿਆਨ ਧਰ ਕੇ ਲੇਟੇ ਰਹੇ ਤੇ ਨੀਂਦ ਆ ਗਈ। ਅਨੋਖੇ ਮਾਹੀ ਦੀ ਅੱਖ ਲੱਗੀ ਦੇਖ ਕੇ ਪੰਛੀ ਵੀ ਚੁੱਪ ਹੋ ਗਏ। ਹਵਾ ਰੁਕ ਗਈ ਤੇ ਕੁਦਰਤ ਦੀਆਂ ਸ਼ਕਤੀਆਂ ਬਾਜਾਂ ਵਾਲੇ ਸਤਿਗੁਰ ਜੀ ਦੀ ਰੱਖਿਆ ਕਰਨ ਲੱਗੀਆਂ। ਉਸ ਵੇਲੇ ਸ਼ੇਸ਼ਨਾਗ ਆ ਹਾਜ਼ਰ ਹੋਇਆ। ਉਹ ਤਿੰਨ ਚਾਰ ਰੂਪ ਧਾਰਨ ਕਰਕੇ ਕੋਈ ਦੋ ਤਿੰਨ ਫੁੱਟ ਦੀ ਵਿੱਥ ਉੱਤੇ ਬੈਠ ਗਿਆ, ਰਾਖੀ ਕਰਨ ਲੱਗਾ। ਦੁਸ਼ਮਣੀ ਦੇ ਭਾਵ ਨਾਲ ਜਦੋਂ ਕੋਈ ਆਵੇਗਾ ਉਸ ਨੂੰ ਡੰਗ ਮਾਰ ਕੇ ਰੋਕੇਗਾ। ਸ਼ੇਸ਼ਨਾਗ ਨੇ ਕਦੀ ਸਤਿਗੁਰੂ ਨਾਨਕ ਦੇਵ ਜੀ ਦੀ ਸੇਵਾ ਕੀਤੀ ਸੀ। ਜਦੋਂ ਤਲਵੰਡੀ ਦੇ ਬਾਹਰ ਸਾਹਿਬ ਗਊਆਂ ਝਾਰਦੇ ਹੋਏ ਨਿੰਦਰਾ ਦੇ ਵਸ ਹੋ ਕੇ ਵਣ ਦੀ ਛਾਂ ਹੇਠਾਂ ਲੇਟੇ ਸਨ। ਛਾਂ ਫਿਰ ਗਈ। ਸੂਰਜ ਦੀਆਂ ਤੇਜ਼ ਕਿਰਨਾਂ ਨੂੰ ਰੋਕਣ ਲਈ ਫਨ ਖਿਲਾਰ ਕੇ ਛਾਂ ਕੀਤੀ, ਇਸ ਵਾਸਤੇ ਕਿ ਸਤਿਗੁਰ ਜੀ ਦੀ ਨੀਂਦ ਅਧੂਰੀ ਨਾ ਰਹੇ। ਮੁੜ ਸ਼ੇਸ਼ਨਾਗ ਨੂੰ ਸੇਵਾ ਕਰਨ ਦਾ ਮੌਕਾ ਮਾਛੀਵਾੜੇ ਵਿੱਚ ਮਿਲਿਆ। ਭਾਗਾਂ ਨਾਲ ਹੀ ਐਸੇ ਸਮੇਂ ਮਿਲਦੇ ਹਨ। ਦਸ਼ਮੇਸ਼ ਪਿਤਾ ਜੀ ਜੰਡ ਹੇਠਾਂ ਬਿਰਾਜ ਗਏ ਸਨ। ਆਪਣੀ ਕਿਰਪਾਨ ਦੀ ਮੁੱਠ ਆਪਣੇ ਹੱਥ ਵਿੱਚ ਸੀ। ਉਹ ਭਗਉਤੀ ਆਸਰਾ ਸੀ, ਨਿੱਕਾ ਆਸਰਾ ਸੀ ਤੇ ਵੱਡਾ ਆਸਰਾ ਸੀ ਅਕਾਲ ਪੁਰਖ ਦਾ। ਉਧਰ ਭਾਈ ਜਿਉਣਾ ਵਿਆਕੁਲ ਹੋਇਆ ਜੰਗਲ ਦੀ ਝਾੜੀ ਝਾੜੀ ਦੇਖ ਰਿਹਾ ਸੀ। ਇੱਥੇ ਹੀ ਕਿਤੇ, ਇੱਥੇ ਹੀ ਕਿਤੇ ਉਸ ਦੇ ਦਿਲ ਦੀ ਆਵਾਜ਼ ਸੀ। ਗੁਰੂ ਮਹਾਰਾਜ ਦੀ ਭਾਲ ਵਿੱਚ ਉਸ ਨੂੰ ਸੁੱਧ-ਬੁੱਧ ਨਹੀਂ ਸੀ ਰਹੀ। ਨਾ ਕੰਡੇ ਵੱਜਣ ਦੀ ਚਿੰਤਾ, ਨਾ ਠੰਡ ਦਾ ਡਰ, ਭੁੱਖ ਤਰੇਹ ਭੁੱਲ ਗਈ ਸੀ। ਉਹ ਭਾਲਦਾ ਫਿਰਦਾ ਸੀ। ਦੋ ਤਿੰਨ ਵਾਰ ਮੁਗਲਾਂ ਨਾਲ ਟੱਕਰਾ ਹੋਇਆ, ਪਰ ਗੁਰੂ ਮਹਾਰਾਜ ਜੀ ਆਪ ਹੀ ਆਪਣੇ ਸੇਵਕਾਂ ਨੂੰ ਬਚਾ ਕੇ ਰੱਖਦੇ ਹਨ। ਉਹ ਝਾੜ ਸਾਹਿਬ ਦੇ ਨੇੜੇ ਗਏ, ਅੱਗੇ ਵਧੇ। ਝਾੜੀ ਤੇ ਕੱਪੜਾ ਪਿਆ ਦੇਖਿਆ, ਚੁੱਕ ਲਿਆ। ਇਹੋ ਤਾਂ ਗੁਰੂ ਜੀ ਦਾ ਬਸਤਰ ਹੈ। ਐ ਆ ਕੇ ਸਿਰ ਮੱਥੇ ਨੂੰ ਲਾਇਆ, ਆਵਾਜ਼ ਦਿੱਤੀ, ਮਹਾਰਾਜ ਜੀ, ਮਹਾਰਾਜ ਜੀ ਦਰਸ਼ਨ ਦਿਓ, ਮੈਂ ਆਪ ਦਾ ਸੇਵਕ ਜਿਉਣਾ ਹਾਂ। ਭਾਈ ਜਿਉਣੇ ਦਾ ਬੋਲ ਜੰਗਲ ਦੀ ਚੁੱਪ ਨੂੰ ਚੀਰਦੇ ਦੂਰ ਤੱਕ ਚਲਿਆ ਗਿਆ ਹੋਵੇਗਾ। ਗੂੰਜ ਉਤਪੰਨ ਹੋਈ। ਉਸ ਦੇ ਦੋ ਕੁ ਮਿੰਟ ਪਿੱਛੋਂ ਝਾੜ ਹਿੱਲਣ ਦੀ ਆਵਾਜ਼ ਆਈ। ਭਾਈ ਜਿਉਣੇ ਦੇ ਕੰਨ ਉਧਰ ਹੋਏ, ਅੱਖਾਂ ਉਧਰ ਦੇਖਣ ਲੱਗੀਆਂ। ਉਸ ਦੀਆਂ ਅੱਖਾਂ ਨੇ ਤਾਂ ਕੁਝ ਨਾ ਸੁਣਿਆ, ਪਰ ਕੰਨੀਂ ਆਵਾਜ਼ ਪਈ, ਸਤਨਾਮ ਸ੍ਰੀ ਵਾਹਿਗੁਰੂ, ਉਹ ਖੁਸ਼ ਹੋ ਗਿਆ। ਮੈਂ ਜਿਉਣਾ ਹਾਂ। ਉਸਨੇ ਉੱਚੀ ਆਵਾਜ਼ 'ਚ ਆਖਿਆ, ਮਹਾਰਾਜ, ਤੁਸਾਂ ਦਾ ਸੇਵਕ, ਦਰਸ਼ਨ ਦਿਓ, ਵੈਰੀ ਕੋਈ ਨਹੀਂ ਨੇੜੇ ਤੇੜੇ। ਐਉਂ ਆਖਦਾ ਹੋਇਆ ਕਾਹਲੀ ਨਾਲ ਜਿਉਣਾ ਉਧਰ ਨੂੰ ਹੋਇਆ ਜਿੱਧਰੋਂ ਆਵਾਜ਼ ਆਈ ਸੀ, ਪਰ ਅੱਗੇ ਝਾੜੀਆਂ ਇੰਨੀਆਂ ਸੰਘਣੀਆਂ ਸਨ, ਉਸ ਨੂੰ ਰਾਹ ਨਾ ਮਿਲਿਆ। ਕੰਡਿਆਂ ਨਾਲ ਸਰੀਰ ਵਿੰਨ੍ਹਿਆ ਗਿਆ। ਪਿੱਛੇ ਹਟਣ ਲੱਗਾ ਤਾਂ ਉੱਪਰਲੀ ਲੋਈ ਅੜ ਕੇ ਪਾਟ ਗਈ। ਉਸ ਨੂੰ ਲੀੜਿਆਂ ਤੇ ਜਾਨ ਦੀ ਪਰਵਾਹ ਨਹੀਂ ਸੀ। ਉਹ ਤਾਂ ਗੁਰਦਰਸ਼ਨਾਂ ਦੀ ਖਿੱਚ ਨਾਲ ਦੀਵਾਨਾ ਹੋਇਆ ਫਿਰਦਾ ਸੀ। ਉਸ ਦੀ ਘਬਰਾਹਟ ਵੱਧ ਚੁੱਕੀ ਸੀ। ਉਹ ਦਰਸ਼ਨ ਤਾਂਘ ਆਸਰੇ ਹੀ ਤੁਰਿਆ ਫਿਰਦਾ ਜਾਂ ਜਿਉਂਦਾ ਸੀ। ਵੈਸੇ ਠੰਡ ਤੇ ਨੱਠ ਭੱਜ ਨੇ ਉਸ ਦੇ ਸਰੀਰ ਨੂੰ ਨਿਰਬਲ ਕਰ ਦਿੱਤਾ ਸੀ। ਮਹਾਰਾਜ, ਉਸਨੇ ਆਵਾਜ਼ ਦਿੱਤੀ, ਇੱਥੇ ਰੁਕ ਭਾਈ ਜਿਉਣੇ। ਅੱਗੋਂ ਉੱਤਰ ਮਿਲਿਆ, ਸਤ ਬਚਨ ਮਹਾਰਾਜ। ਉਸ ਦੇ ਪਿੱਛੋਂ ਝਾੜੀਆਂ ਹਿੱਲੀਆਂ, ਇੱਕ ਦੀ ਥਾਂ ਦੋ ਪ੍ਰਗਟ ਹੋਏ। ਖੁਸ਼ੀ ਨਾਲ ਜਿਉਣਾ ਬੋਲ ਨਾ ਸਕਿਆ। ਦੋਹਾਂ ਵੱਲ ਦੇਖ ਕੇ ਹੈਰਾਨ ਹੋ ਰਿਹਾ ਸੀ। ਸ਼ਾਇਦ ਇਹ ਸੋਚ ਰਿਹਾ ਸੀ ਕਿ ਕਿਸ ਨੂੰ ਗੁਰੂ ਮੰਨੇ, ਕਿਸ ਦੇ ਚਰਨ ਫੜੇ। ਅਸੀਂ ਸਿੱਖ ਹਾਂ, ਸਤਿਗੁਰ ਜੀ ਦੇ ਭਾਲ ਵਿੱਚ ਚਮਕੌਰੋਂ ਚੱਲੇ ਸਾਂ। ਇੱਕ ਨੇ ਉੱਤਰ ਦਿੱਤਾ, ਤੁਸਾਂ ਵਿੱਚ ਗੁਰੂ ਜੀ ਨਹੀਂ ਹਨ? ਨਹੀਂ ਤਾਂ ਫਿਰ? ਪਰ ਤੁਸਾਂ ਕਿੱਥੇ ਤੱਕ? ਬਲੋਲ ਵਿੱਚ ਪੂਰਨ ਮਸੰਦ ਦੇ ਘਰ ਗਏ ਸੀ। ਫਿਰ ਮਾਛੀਵਾੜਾ। ਭਾਈ ਜਿਉਣੇ ਨੇ ਸਾਰੀ ਵਾਰਤਾ ਸੁਣਾ ਦਿੱਤੀ ਤੇ ਅੰਤ ਵਿੱਚ ਕਿਹਾ, ਇੱਕ ਝਾੜੀ ਉੱਤੇ ਇਹ ਕੱਪੜਾ ਪਿਆ ਮਿਲਿਆ ਏ। ਕਿਹੜਾ? ਇਹ? ਬਲਹਾਰੇ ਜਾਈਏ, ਇਹ ਤਾਂ ਮਹਾਰਾਜ ਜੀ ਦੇ ਪਾਸ ਸੀ। ਨਿਸ਼ਾਨੀ ਰੱਖ ਗਏ? ਹਾਂ, ਨਿਸ਼ਾਨੀ ਰੱਖ ਗਏ। ਗਏ ਕਿੱਧਰ? ਪੈੜ ਦੇਖੋ, ਨੰਗੇ ਪੈਰ। ਐਉਂ ਤਿੰਨਾਂ ਨੇ ਆਪਸ ਵਿੱਚ ਗੱਲ ਕੀਤੀ। ਉਸ ਵੇਲੇ ਸੂਰਜ ਚੜ੍ਹ ਚੁੱਕਾ ਸੀ। ਆਕਾਸ਼ ਨਿਰਮਲ ਨਜ਼ਰ ਆਇਆ। ਲੋਹੜੇ ਦੀ ਸੀਤ ਪਈ। ਕਈਆਂ ਦਿਨਾਂ ਪਿੱਛੋਂ ਸੂਰਜ ਨਿਕਲਿਆ ਸੀ। ਪਹਿਲਾਂ ਮੀਂਹ ਤੇ ਹਨੇਰੀ ਰਹੀ, ਲੋਹੜੇ ਦੀ ਸੀਤ ਪਈ। ਇੱਥੇ ਤਾਂ ਘਾਹ ਤੇ ਰੋੜਾਂ ਦੀ ਧਰਤੀ, ਜੰਗਲ ਤੋਂ ਬਾਹਰ ਭਾਵੇਂ ਕੁਝ ਨਜ਼ਰੀ ਪਵੇ। ਚਲੋ, ਇਹ ਦੇਖੋ ਟਾਹਣੀਆਂ ਕੱਟੀਆਂ, ਦੇਖੋ ਨਾ, ਐਨੇ ਗਏ ਜੋ ਟਾਹਣੀਆਂ ਨੂੰ ਕੱਟ ਕੇ ਤੁਰੇ ਗਏ ਹਨ। ਭਾਈ ਜਿਉਣੇ ਨੇ ਆਖਿਆ, ਸੱਜਰੀਆਂ ਕੱਟੀਆਂ ਝਾੜੀਆਂ ਦੀਆਂ ਟਾਹਣੀਆਂ ਸਨ। ਇੱਧਰ ਚੱਲੋ, ਜ਼ਰੂਰ ਮਹਾਰਾਜ ਜੀ ਇੱਧਰ ਗਏ ਹਨ। ਹਾਂ, ਛੇਤੀ ਚੱਲੀਏ। ਐਉਂ ਕਾਹਲੀ ਨਾਲ ਬਚਨ ਕਰਦੇ ਹੋਏ ਅੱਗੇ ਵਧੀ ਗਏ। ਜੰਗਲ ਵਿੱਚੋਂ ਨਿਕਲੇ ਤਾਂ ਅੱਗੇ ਰੇਤਲੀ ਧਰਤੀ ਉੱਤੇ ਪੈਰ ਚਿੰਨ੍ਹ ਦੇਖੇ। ਉਹਨਾਂ ਚਿੰਨ੍ਹਾਂ ਦੇ ਪਿੱਛੇ ਕੋਝੀਆਂ ਵਾਂਗ ਚੱਲਦੇ ਗਏ, ਤੁਰੇ ਗਏ ਪੱਛਮ ਦਿਸ਼ਾ ਵੱਲ। ਮੈਂ ਆਖਦਾ ਹਾਂ ਮਾਛੀਵਾੜੇ ਵੱਲ ਗਏ ਹੋਣਗੇ। ਭਾਈ ਜਿਉਣੇ ਨੇ ਆਖਿਆ, ਚਰਨ ਚਿੰਨ੍ਹ ਵੀ ਤਾਂ ਉਧਰ ਨੂੰ ਜਾ ਰਹੇ ਹਨ। ਇੱਕ ਸਿੰਘ ਨੇ ਉੱਤਰ ਦਿੱਤਾ, ਗੁਲਾਬਾ ਮਸੰਦ ਹੈ ਮਾਛੀਵਾੜੇ ਵਿੱਚ, ਗੁਰਮੁਖ ਤੇ ਸ਼ਰਧਾਲੂ। ਉਹ ਪੂਰਨ ਵਾਂਗ ਅਕਿਰਤ ਨਹੀਂ, ਨਾ ਬੇਈਮਾਨ ਹੈ। ਭਾਈ ਜਿਉਣਾ ਇਹ ਆਖ ਰਿਹਾ ਸੀ। ਉਸ ਦੀਆਂ ਅੱਖਾਂ ਅੱਗੇ ਚੰਦਰਾ ਮਸੰਦ ਪੂਰਨ ਸੀ, ਜਿਹੜਾ ਮੁਗਲਾਂ ਕੋਲੋਂ ਡਰ ਕੇ ਗੁਰੂ ਮਹਾਰਾਜ ਤੋਂ ਬੇਮੁਖ ਹੋਇਆ। ਨੱਠੇ ਚੱਲੀਏ, ਜਿਉਣੇ ਨੇ ਆਖਿਆ, ਚਲੋ ਜਿੰਨਾ ਛੇਤੀ ਪੰਧ ਹੁੰਦਾ ਹੈ ਕਰੋ। ਉਹ ਵਾਹੋ ਦਾਹੀ ਚੱਲ ਪਏ। ਉਸ ਵੇਲੇ ਸੂਰਜ ਵਾਹਵਾ ਚੜ੍ਹ ਆਇਆ। ਸੂਰਜ ਦੀਆਂ ਕਿਰਨਾਂ ਨਿੱਘੀਆਂ ਸਨ। ਸਰੀਰ ਗਰਮ ਹੁੰਦੇ ਜਾਂਦੇ ਸੀ, ਕੁਝ ਕਾਹਲੀ ਤੁਰਨ ਨਾਲ ਤੇ ਕੁਝ ਸੂਰਜ ਦੀਆਂ ਕਿਰਨਾਂ ਨਾਲ। ਰੁਕ ਜਾਓ, ਕੌਣ ਹੋ?
ਦੋ ਬੰਦਿਆਂ ਨੇ ਦੋ ਬੰਦਿਆਂ ਨੇ ਉਹਨਾਂ ਨੂੰ ਆਵਾਜ਼ ਦਿੱਤੀ। ਉਹਨਾਂ ਦੇ ਜੀਵਨ ਦੇ ਦਿਨ ਪੂਰੇ ਹੋ ਚੁੱਕੇ ਸਨ ਤੇ ਮੌਤ ਦਾ ਬਹਾਨਾ ਸਿੰਘਾਂ ਨੂੰ ਆਵਾਜ਼ ਦੇਣਾ ਸੀ। ਉਹ ਤਿੰਨੋਂ ਰੁਕ ਗਏ। ਆਵਾਜ਼ ਦੇਣ ਵਾਲੇ ਨੇੜੇ ਆਏ। ਇੱਕ ਸਿੰਘ ਨੇ ਪੁੱਛਿਆ, ਕੀ ਗੱਲ, ਤੁਸੀਂ ਕੌਣ ਹੋ? ਬੰਦੇ। ਭਾਈ ਜਿਉਣਾ ਅੱਗੇ ਹੋਇਆ। ਬੰਦੇ ਜਾਂ ਸਿੱਖ? ਸਿੱਖ ਬੰਦੇ ਨਹੀਂ ਹੁੰਦੇ? ਤੁਸੀਂ ਸਰਕਾਰ ਦੇ ਬਾਗੀ? ਤੁਸਾਂ ਵਿੱਚ ਗੁਰੂ ਗੁਰੂ ਸ਼ਬਦ ਇੱਕ ਦੇ ਮੂੰਹੋਂ ਨਿਕਲਿਆ ਸੀ। ਇੱਕ ਸਿੰਘ ਨੇ ਕਿਰਪਾਨ ਨਾਲ ਉਸ ਨੂੰ ਝਟਕਾ ਦਿੱਤਾ। ਦੂਸਰਾ ਤਲਵਾਰ ਖਿੱਚਣ ਲੱਗਾ ਹੀ ਸੀ ਕਿ ਉਸ ਦਾ ਵੀ ਹੱਥ ਵੱਢ ਦਿੱਤਾ। ਉਹ ਵੀ ਨੱਠ ਨਾ ਸਕਿਆ ਤੇ ਅਗਲੀ ਦੁਨੀਆ ਵਿੱਚ ਚਲਿਆ ਗਿਆ। ਚੰਗਾ ਕੀਤਾ ਝਟਕਾ ਦਿੱਤਾ, ਨਹੀਂ ਤਾਂ ਇਹਨਾਂ ਚੰਡਾਲਾਂ ਨੇ ਪਿੱਛਾ ਕਰਨਾ ਸੀ। ਭਾਈ ਜਿਉਣੇ ਨੇ ਆਖਿਆ, ਇਹਨਾਂ ਦੀ ਨੀਤ ਭੈੜੀ ਸੀ। ਬਿਲਕੁਲ, ਇਹਨਾਂ ਮੁਗਲਾਂ ਨੂੰ ਜਾ ਕੇ ਦੱਸਣਾ ਸੀ, ਜੋ ਅੜੇ ਸੋ ਚੜੇ, ਵਾਹੋ ਦਾਈ ਨਿਕਲੋ, ਕੋਈ ਹੋਰ ਨਾ ਦੇਖ ਲਵੇ। ਉਹ ਤਿੰਨੇ ਉੱਥੋਂ ਨੱਠ ਉੱਠੇ। ਸਿੱਧਾ ਮੂੰਹ ਉਹਨਾਂ ਨੇ ਮਾਛੀਵਾੜੇ ਵੱਲ ਕਰ ਲਿਆ ਤੇ ਦੌੜੇ ਹੀ ਚਲੇ ਜਾਣ ਲੱਗੇ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।